ਉਹਦਾ ਸਤਾਰਾਂ ਸਾਲ ਦਾ ਜਵਾਕ ਹੈ ਬਾਈ, ਸਤਾਰਾਂ ਸਾਲ ਦਾ।
ਹਾਂ।
ਉਹ ਕਹਿੰਦਾ ਵੀ ਬੰਦਾ ਕਹਿੰਦਾ ਵੀ ਮੇਰਾ ਇੱਕੋ ਹੀ ਮੁੰਡਾ ਹੈ ਸਤਾਰਾਂ ਸਾਲ ਦਾ, ਸਾਰਾ ਦਿਨ ਰੀਲਾਂ ਸਕਰੋਲ ਸਕਰੋਲ ਕਰੀ ਜਾਂਦਾ, ਫੇਸਬੁੱਕ ਕੋਈ ਇੰਸਟਾਗ੍ਰਾਮ ਹੋਇਆ।
ਹੂੰ ਹੂੰ ਹੂੰ
ਕਹਿੰਦਾ ਵੀ ਇੱਕ ਦਿਨ ਰਾਤ ਨੂੰ ਮੇਰੀ ਘੁੱਟ ਲੱਗੀ ਹੋਈ ਸੀ, ਮੈਂ ਤਾਂ ਫੋਨ ਖੋਲਿਆ।
ਹੂੰ ਅੱਛਾ, ਠੀਕ ਹੈ।
ਬੰਦਾ ਕਹਿੰਦਾ ਮੇਰੀ ਘੁੱਟ ਲੱਗੀ ਸੀ, ਮੈਂ ਤਾਂ ਫੋਨ ਖੋਲਿਆ, ਮੈਨੂੰ ਝਿੜਕਤਾ।
ਹਾਂ ਹਾਂ ਹਾਂ।
ਕਹਿੰਦਾ ਦੇਖੋ ਕਿੰਨਾ ਇਹ ਹਾਈਪਰ ਹੋਇਆ, ਇਹਦੇ ਹੱਥ 'ਚ ਫੋਨ ਖੋਹੰਦੇ ਸਾਰ ਇਹਨੇ ਆਪਦੀ ਲਿਟਲ ਫਿੰਗਰ ਤੋੜ ਲਈ ਜਵਾਕ ਨੇ।
ਅੱਛਾ,
ਦੰਦਾਂ ਥੱਲੇ ਜੀਭ ਦੱਬ ਕੇ ਇੰਨਾ ਹਾਈਪਰ ਹੋਇਆ, ਕਹਿੰਦਾ ਆਪਦੀ ਚੀਜ਼ ਹੀ ਫੜ ਕੇ ਤੋੜ ਲਈ ਵੀ ਮੈਥੋਂ ਫੋਨ ਖੋਲਿਆ।
ਵੀ ਮੇਰੇ ਬਾਪੂ ਨੇ ਮੈਂ ਤਾਂ ਫੋਨ।
ਦੇਖ ਲਓ ਬਾਈ,
ਚਲੋ ਇਸ ਪੱਧਰ ਤੱਕ ਤਾਂ ਜਿਵੇਂ ਜੇ ਆਮ ਹੀ ਆਪਾਂ ਜਵਾਕਾਂ ਤੋਂ, ਸਾਡੇ ਘਰ ਦੇ ਵਿੱਚ ਵੀ ਜਵਾਕ ਨੇ, ਜੇ ਆਮ ਆਪਾਂ ਮ, ਕ- ਕਰ ਲਈਏ ਤਾਂ ਐਕਸਟ੍ਰੀਮ ਲੈਵਲ ਹੀ ਹੋ ਗਿਆ ਵੀ ਚੀਚੂ ਤੋਂ।
ਬਾਈ ਚਿੜਚਿੜਾਪਨ ਤਾਂ ਸਾਰਿਆਂ 'ਚ ਹੀ ਆ ਗਿਆ।
ਪਰ ਚਿੜਚਿੜਾਪਨ ਤਾਂ ਫਿਰ ਵੀ ਉਹ ਉਹਨੇ ਰੋਣ ਲੱਗ ਜਾਣਾ ਜਾਂ ਆਪਦੇ ਮਨ ਦੇ ਵਿੱਚ ਕੀ ਪਤਾ ਕਿੰਨੀਆਂ ਗਾਲਾਂ ਕੱਢਣੀਆਂ ਨੇ ਜਾਂ ਕੁਝ ਵੀ ਕਰਨਾ ਹੈ, ਤਾਂ ਇਹ ਤਾਂ ਮਤਲਬ ਆ ਗਿਆ ਨਾ, ਤਾਂ ਕਿਉਂਕਿ ਮਤਲਬ ਫਿਰ ਐਡਿਕਸ਼ਨ ਹੋ ਗਈ ਨਾ ਇੱਕ।
ਰੋਣ ਲੱਗ ਗਿਆ, ਆ ਗਿਆ ਬਾਈ। ਮੈਂ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਗੱਲ ਸੁਣੀ ਸੀ, ਉਦੋਂ ਨਾ ਗੋਲੀਆਂ ਚੱਲਦੀਆਂ ਸੀ ਨਸ਼ੇ ਵਾਲੀਆਂ ਮੋਮੋਟੈਲ।
ਹਾਂ।
ਤੇ ਮੈਨੂੰ ਸਾਡੇ ਪਿੰਡ ਦੇ ਕਿਸੇ ਬੰਦੇ ਨੇ ਗੱਲ ਸੁਣਾਈ, ਸਾਡੇ ਪਿੰਡ ਦੇ ਇੱਕ ਬੰਦੇ ਦੇ ਦੋ ਉਂਗਲਾਂ ਨਹੀਂ ਹੈਗੀਆਂ ਆਹ।
ਅੱਛਾ।
ਉਹ ਕਹਿੰਦਾ ਵੀਰੇ ਪੈਨਸ਼ਨ ਲੱਗਿਆ, ਪੈਨਸ਼ਨ ਨਹੀਂ ਲੱਗਦੀ ਹੁੰਦੀ, ਉਹਨੇ ਆਪਦੇ ਹੱਥ ਤੇ ਆਪ ਹੀ ਨਾ ਖਾ ਕੇ ਗੋਲੀਆਂ ਕੁਹ ਮਾਰ ਲਿਆ, ਦੋ ਉਂਗਲਾਂ ਵੱਢ ਲੀਆਂ ਨਸ਼ੇ 'ਚ ਫੁੱਲ।
ਹਾਂ। ਅੱਛਾ, ਠੀਕ ਹੈ। ਹਾਂ।
ਤੇ ਉਦੋਂ ਬਾਅਦ ਜਿਹੜੀ ਪੈਨਸ਼ਨ ਲੱਗ ਗਈ ਅਪਾਹਜ ਵਾਲੀ, ਤੇ ਉਹਨੂੰ ਨਾ ਪੈਸੇ ਮਿਲਣ ਲੱਗ ਗਏ ਤੇ ਉਹ ਗੋਲੀਆਂ ਲੈ ਆਇਆ ਕਰੇ।
ਅਪਾਹਜ ਵਾਲੀ। ਹਾਂ।
ਇਹ ਸੀਗਾ ਪੁਰਾਣੇ ਜ਼ਮਾਨੇ ਦਾ, ਮਤਲਬ ਕਿ ਉਹ ਮੈਥੋਂ ਬਹੁਤ ਵੱਡੇ ਨੇ।
ਅੱਛਾ। ਹਾਂ ਹਾਂ।
ਤੇ ਹੁਣ ਵਾਲਾ ਦੇਖੋ ਬਾਈ, ਉਹ ਤਾਂ ਕੋਈ ਗੋਲੀਆਂ ਵੀ ਨਹੀਂ ਖਾਂਦਾ ਸੀ ਜਵਾਕ। ਦੇਖੋ ਨਾਲੇ ਸੋਲਾਂ ਸਤਾਰਾਂ ਸਾਲ ਦੇ ਜਵਾਕ ਨੇ ਆਪਦੀ ਫੜ ਕੇ ਚੀਚੀ ਤੋੜਤੀ ਯਾਰ, ਵੀ ਮੈਂ ਤਾਂ ਫੋਨ ਖੋਲਿਆ। ਤੁਸੀਂ ਤੋੜ ਕੇ ਦੇਖੋ, ਆਪਾਂ ਤੋੜ ਦਾਂਗੇ ਯਾਰ ਆਪਦਾ। ਕਮਾਲ ਹੈ ਯਾਰ, ਇੰਨਾ ਇੰਨਾ ਹਾਈਪਰ। ਦੇਖੋ ਸਕਰੀਨ ਟਾਈਮ ਕਿਵੇਂ, ਦੇਖੋ ਸਕਰੀਨ ਟਾਈਮ ਦਾ ਇੱਕ ਬੈਡ ਇਫੈਕਟ ਹੁੰਦਾ ਹੈ, ਉਹ ਨਾ ਜਿਹੜਾ ਮਾਈਂਡ ਹੁੰਦਾ ਇਹਨੂੰ ਸਨੂਜ਼ ਕਰ ਦਿੰਦੀ ਹੈ, ਸੋਚਣ ਸ਼ਕਤੀ ਘੱਟ ਜਾਂਦੀ ਹੈ, ਬੰਦਾ ਚੀਜ਼ਾਂ ਰੱਖ ਕੇ ਭੁੱਲਣ ਲੱਗ ਜਾਂਦਾ ਹੈਗਾ।
ਹੂੰ
ਇਹ ਸਕਰੀਨ ਟਾਈਮ ਨਾਲ ਹੀ ਜ਼ਿਆਦਾ ਚੀਜ਼ ਇਫੈਕਟ ਕਰਦੀ ਹੈ।
ਹੂੰ
ਪਰ ਜਿਹੜੇ ਅੱਜ ਜਵਾਕ ਨੇ ਨਾ, ਮੈਂ ਤਾਂ ਕਈ ਜਵਾਕ ਮੈਨੂੰ ਲੋਕਾਂ ਨੇ ਇਹ ਵੀ ਦੱਸਿਆ, ਕਹਿੰਦੇ ਵੀ ਜਦੋਂ ਕੰਬਦੇ ਨੇ ਇਹ ਛੋਟੇ ਛੋਟੇ ਜਵਾਕ ਵੀਹ ਸਾਲ ਤੋਂ ਥੱਲੇ ਕੰਬਦੇ ਨੇ ਫੋਨ ਚਲਾਉਂਦੇ ਹੋਏ, ਜ਼ੋਰ ਲੱਗਦਾ ਉਹਨਾਂ ਦਾ।
ਹੂੰ
ਬਾਈ ਯਾਰ ਕਿਉਂ ਐਂਟਰਟੇਨਮੈਂਟ ਨੂੰ ਸੀਰੀਅਸ ਕਿਉਂ ਲੈ ਕੇ ਜਾ ਰਹੇ ਹੋ?
ਹੂੰ। ਪਰ ਇੱਕ ਚੀਜ਼ ਹੋਰ ਆ, ਰੀਲਾਂ ਦਾ ਤਾਂ ਐਡਿਕਸ਼ਨ ਐਸੀ ਆ, ਮੈਨੂੰ ਲੱਗਦਾ ਵੀ ਜੇਕਰ ਇਨਸਾਨ ਸਵੇਰੇ ਦੇਖਣ ਬੈਠ ਜਾਵੇ, ਰੀਲ ਸਕਰੋਲ ਕਰੀ ਜਾਵੇ, ਤਾਂ ਸਵੇਰਾ ਤੋਂ ਬਾਅਦ ਦੁਪਹਿਰਾ ਕਦੋਂ ਹੈ, ਦੁਪਹਿਰ ਤੋਂ ਬਾਅਦ ਸ਼ਾਮ ਕਦੋਂ, ਪਤਾ ਵੀ ਨਹੀਂ ਲੱਗਣਾ, ਤੇ ਭੁੱਖ ਦਾ ਵੀ ਨਹੀਂ ਪਤਾ ਲੱਗਣਾ, ਪਿਆਸ ਦਾ ਨਹੀਂ ਪਤਾ ਲੱਗਣਾ।
ਇੱਕ ਇੱਕ ਨਾ ਇੰਟਰਨੈਟ ਫਾਈਵ ਜੀ ਹੈ, ਅਨਲਿਮਟਿਡ ਹੈ, ਇਹਦੀ ਕੋਈ ਲਿਮਟ ਹੀ ਨਹੀਂ, ਇਹ ਮੁੱਕਦਾ ਹੀ ਨਹੀਂ।
ਹਾਂ ਹਾਂ, ਰੁਕਣਾ ਹੀ ਨਹੀਂ।
ਤੁਸੀਂ ਸੋਚਿਆ ਪਹਿਲਾਂ ਆਪਾਂ ਨੂੰ ਇੰਨਾ ਮਹਿੰਗਾ ਮਿਲਦਾ ਸੀ, ਇੱਕੋ ਦਮ ਇੰਨਾ ਸਸਤਾ ਕਿਉਂ ਹੋ ਗਿਆ?
ਹੂੰ।
ਇਹ ਤੇ ਕਦੇ ਕਿਸੇ ਨੇ ਵਿਚਾਰ ਹੀ ਨਹੀਂ ਕੀਤੀ।
ਪਹਿਲਾਂ ਦੋ ਜੀਬੀ ਇੱਕ ਮਹੀਨੇ ਦਾ ਹੁੰਦਾ ਸੀ।
ਤੇ ਅੱਜ ਇਹ ਅਨਲਿਮਟਿਡ ਕਿਉਂ ਹੋ ਗਿਆ? ਚਲੋ ਮੰਨ ਕੇ ਚਲੋ ਜੇ ਅਨਲਿਮਟਿਡ ਵੀ ਹੋਣਾ ਸੀ, ਘੱਟੋ ਘੱਟ ਮਹੀਨੇ ਦਾ ਪੰਜ ਸੱਤ ਹਜ਼ਾਰ ਰੁਪਇਆ ਤਾਂ ਲੈਂਦੇ ਯਾਰ, ਤਿੰਨ ਸੌ ਚ ਕਿਉਂ ਅਨਲਿਮਟਿਡ ਦੇ ਰਹੇ ਨੇ?
ਹਾਂ।
ਲੋਕਾਂ ਨੂੰ ਆਪਦੇ ਡਾਟੇ ਦੀ ਵੈਲਿਊ ਹੀ ਨਹੀਂ ਪਤਾ। ਅਨਲਿਮਟਿਡ ਦੇ ਕੇ ਤੁਹਾਨੂੰ ਐਨਾਲਾਈਜ਼ ਕਰਨਾ ਸੌਖਾ ਹੋ ਗਿਆ।
ਤੁਹਾਡੇ ਤੋਂ ਸਿੱਖਣਾ ਸੌਖਾ ਹੋ ਗਿਆ। ਤੁਹਾਡੇ ਮੂਡ ਸਵਿੰਗ ਨੂੰ, ਤੁਹਾਡੀ ਮੂਵਮੈਂਟ ਨੂੰ, ਤੁਹਾਡੀ ਸਾਰੀ ਐਕਟੀਵਿਟੀ ਨੂੰ ਕੈਪਚਰ ਕਰਦਾ ਫੋਨ।
ਐਨਾਲਾਈਜ਼ ਕੀ ਕੀ ਕੀਤਾ ਕੀ ਕੀ ਕੀਤਾ ਜਾਂਦਾ?
ਮੂਡ ਸਵਿੰਗ ਬਾਈ, ਮੂਡ ਸਵਿੰਗ ਸਭ ਤੋਂ ਵੱਡੀ, ਮਤਲਬ ਕਿ ਦੇਖੋ ਤੁਸੀਂ ਲੋਕਾਂ ਨੇ ਮੈਨੂੰ ਇਹ ਵੀ ਦੱਸਿਆ, ਕਹਿੰਦੇ ਬਾਈ ਕਈ ਵਾਰ ਤਾਂ ਸਾਡੇ ਨਾਲ ਐਂ ਵੀ ਹੋਇਆ ਵੀ ਸਾਲੀ ਜਿਹੜੀ ਚੀਜ਼ ਤੜਕੀ ਸੋਚੀ ਸੀ ਨਾ, ਵੀ ਉਹ ਚੀਜ਼ ਫੋਨ 'ਚ ਦੇਖਣ ਨੂੰ ਮਿਲ ਰਹੀ ਹੈ ਜਿਹੜੀ ਸੋਚੀ ਸੀ।
ਓਕੇ, ਜਿਹੜੀ ਸੋਚੀ ਸੀ ਬੋਲਣ ਨਾਲ ਤਾਂ ਬਹੁਤ, ਉਹ ਤਾਂ ਬਹੁਤ ਪੁਰਾਣਾ ਹੋ ਗਿਆ।
ਬੋਲ ਬੋਲਣ ਦਾ ਬਹੁਤ ਦੂਰ। ਇਹ ਇਹ ਸਾਰਾ ਹੁੰਦਾ ਮੂਡ ਸਵਿੰਗ ਕਰਕੇ ਜਾਂ ਐਕਟੀਵਿਟੀ ਕਰਕੇ ਜਾਂ ਥਾਟ ਕਰਕੇ।
ਓਕੇ,
ਫੋਨ ਦੇਖੋ ਯਾਰ, ਮੈਂ ਬਾਈ ਤੁਹਾਡੇ ਨਾਲ ਚਾਰ ਘੰਟੇ ਰਹਿਣਾ, ਡੇਲੀ ਰਵਾਂ ਚਾਰ ਘੰਟੇ, ਆਪਣੀ ਕਿੰਨੀ ਵਧੀਆ ਲਿਹਾਜ਼ ਪੈ ਜੂਗੀ, ਤੁਸੀਂ ਮੇਰੇ ਬਾਰੇ ਕਿੰਨਾ ਜਾਣ ਜਾਓਗੇ।
ਬਿਲਕੁਲ ਬਿਲਕੁਲ। ਹੂੰ, ਬਹੁਤ
ਫੋਨ ਤਾਂ ਯਾਰ ਚੌਵੀ ਘੰਟੇ ਰਹਿੰਦਾ ਯਾਰ। ਜਿਹੜੇ ਉਹਨਾਂ ਆਪਾਂ ਨੂੰ ਇਹ ਲੱਗਦਾ ਕਿ ਫੋਨ ਦਾ ਯੂਜ਼ਰ ਇਕੱਲਾ ਮੈਂ ਆ, ਫੋਨ ਦਾ ਯੂਜ਼ਰ ਤੁਸੀਂ ਇਕੱਲੇ ਨਹੀਂ, ਤੁਸੀਂ ਸਿਰਫ ਇੱਕ ਇੱਕ ਵਨ ਹੈਂਡਡ ਮੈਨ ਹੋ ਜਿਹੜੇ ਨੂੰ ਯੂਜ਼ ਕਰ ਰਹੇ ਹੋਗੇ।
ਹੂੰ
ਤੇ ਤੁਹਾਨੂੰ ਪੰਜ ਜਿੰਨੀਆਂ ਤੁਹਾਡੇ ਫੋਨ 'ਚ ਐਪ ਨੇ, ਜੇ ਵੀਹ ਐਪ ਨੇਗੀਆਂ ਤਾਂ ਵੀਹ ਬੰਦੇ ਤੁਹਾਨੂੰ ਦੇਖ ਵੀ ਰਹੇ ਨੇ ਕਿ ਤੁਸੀਂ ਫੋਨ 'ਚ ਕਰ ਕੀ ਰਹੇ ਹੋਗੇ।
ਹੂੰ ਹੂੰ
ਫੋਨ ਐ ਨਹੀਂ ਵੀ ਆਪਾਂ ਬਾਏ ਕਰ ਲਿਆ, ਵੀ ਦੁਕਾਨ ਤੋਂ ਖਰੀਦ ਲਿਆ, ਵੀ ਬਸ ਹੁਣ ਮੇਰਾ ਹੀ ਹੈ ਇਹ। ਇਹਦੇ ਵਿੱਚ ਜਿਹੜੀ ਐਪ ਚੱਲਦੀ ਨੇ ਉਹ ਕੰਪਨੀ ਦੀਆਂ ਨੇ।
ਹਾਂ, ਬਿਲਕੁਲ। ਆਪਾਂ ਇਹਦੀ ਪਰਮਿਸ਼ਨ ਤੇ ਗੱਲ ਜ਼ਰੂਰ ਕਰੀਓ, ਮੈਨੂੰ ਬੜਾ ਵਧੀਆ ਲੱਗਾ। ਤੁਸੀਂ ਵੀ ਖੋਲ ਲਓ, ਮੈਂ ਵੀ ਖੋਲ ਲਿਆ। ਜਿਹੜੀ ਉਹ ਪਰਮਿਸ਼ਨ ਦੀ ਸੀ, ਉਹ ਉਹ ਬੜੀ ਲੱਗੀ ਜ਼ਬਰਦਸਤ।
ਹਾਂ ਉਹ ਬਾਈ
ਉਹ ਮੈਂ ਅੱਜ ਤੱਕ, ਮੈਂ ਤਾਂ ਆਪ ਪਹਿਲੀ ਵਾਰ ਦੇਖਿਆ, ਤੁਸੀਂ ਮੈਨੂੰ ਖੋਲ।
ਬਾਈ ਤੁਸੀਂ ਸਾਰੇ ਜਣੇ ਐਂਡਰਾਇਡ ਫੋਨ ਆਪਦਾ ਪਲੇ ਸਟੋਰ ਖੋਲੋ, ਫੇਸਬੁੱਕ ਸਰਚ ਕਰੋ।
ਹਾਂ ਹਾਂ, ਮੈਂ ਫੇਸਬੁੱਕ ਖੋਲੀ ਬੈਠਾ ਮੈਂ ਵੀ।
ਫੇਸਬੁੱਕ ਜਦੋਂ ਪਲੇ ਸਟੋਰ ਤੁਸੀਂ ਸਰਚ ਕਰੋਗੇ ਨਾ ਬਾਈ,
ਹੂੰ
ਤੁਸੀਂ ਫੇਸਬੁੱਕ ਤੇ ਕਲਿੱਕ ਫੇਸਬੁੱਕ ਤੇ ਕਲਿੱਕ ਕਰਨਾ ਹੈ।
ਰਿਕੁਐਸਟ ਐਕਸੈਸ ਆ ਗਿਆ,
ਉਦੋਂ ਬਾਅਦ ਚ ਪਲੇ ਸਟੋਰ ਤੇ ਲਿਖਿਆ ਹੋਇਆ ਥੋੜਾ ਜਿਹਾ ਉੱਪਰ ਚੱਕੋਗੇ ਤਾਂ about this app, about this app ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਥੋੜਾ ਜਿਹਾ ਸਕਰੋਲ ਕਰਨ ਤੇ ਤੁਹਾਨੂੰ ਮਿਲੂਗਾ ਪਰਮਿਸ਼ਨ ਕਰਕੇ, ਪਰਮੀ ਐਪ ਪਰਮਿਸ਼ਨ ਸ਼ੀ ਮੋਰ
ਰਿਕੁਐਸਟ ਐਕਸੈਸ ਆ ਗਿਆ। ਹਾਂ, ਵਰਸ਼ਨ ਠੀਕ ਹੈ।
ਮਿਲ ਗਿਆ ਸ਼ੀ ਮੋਰ ਤੁਹਾਨੂੰ।
ਹਾਂ, ਮੈਂ ਤਾਂ ਖੋਲੀ ਬੈਠਾ, ਖੋਲੀ ਬੈਠਾ, ਮੈਂ ਬਹੁਤ ਤੇਜ਼ ਹਾਂ।
ਹੁਣ ਹਾਂ ਮੈਂ ਖੋਲੀ ਬੈਠੇ ਹੋ। ਹੁਣ ਇਹਦੀਆਂ ਜਿਹੜੀਆਂ ਪਰਮਿਸ਼ਨਾਂ ਨੇਗੀਆਂ, ਤੁਸੀਂ ਦੇਖੋ ਕਿੰਨੀਆਂ ਪਰਮਿਸ਼ਨਾਂ ਨੇਗੀਆਂ, ਸਾਰੀਆਂ ਇਹਦੇ ਕੋਲ ਪਰਮਿਸ਼ਨਾਂ ਨੇ। ਤੁਹਾਡੇ ਫੋਨ ਦਾ ਡਾਟਾ ਮੋਡੀਫਾਈ ਵੀ ਕਰ ਸਕਦਾ ਇਹ।
ਇੱਕ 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 ਪਹਿਲੀ ਦੇਖੋ calendar, add or modify calendar events and send email to guest without owner's knowledge.
ਹੂੰ
ਅੱਛਾ, ਕੈਲੰਡਰ ਨੇ ਕੀ ਕਰਨਾ ਹੈ?
ਹਾਂ ਦੇਖੋ ਬਈ, ਇਹ ਨਾ ਇੱਕ ਨਾ ਜਿਵੇਂ ਆਪਣੇ ਟਾਈਮ ਜ਼ੋਨ ਹੁੰਦਾ, ਇਹ ਕੈਲੰਡਰ ਨਾਲ ਹੀ ਐਕਟੀਵਿਟੀ ਹੁੰਦੀ ਹੈ।
ਹੂੰ ਹੂੰ
ਹੁਣ ਜਿਹੜੀ ਕੈਲੰਡਰ ਦੀ ਐਕਟੀਵਿਟੀ ਹੈ ਟਾਈਮ ਜ਼ੋਨ ਨਾਲ, ਟਾਈਮ ਜ਼ੋਨ ਨਾਲ ਕਨੈਕਟ ਕਰਦਾ Silicon Valley. You know Silicon Valley?
ਨਹੀਂ, ਮੈਨੂੰ ਨਹੀਂ।
ਪਤਾ ਨਹੀਂ, ਮੈਂ ਤੁਹਾਨੂੰ ਦੱਸ ਦਾਂਗਾ।
ਨਹੀਂ। ਹਾਂ,
ਹਰ ਇੱਕ ਐਪ ਹੈ, ਇਹਦੇ ਅਲੱਗ-ਅਲੱਗ ਯੂਨਿਟ ਹੁੰਦੀਆਂ ਨੇ।
ਹੂੰ
WhatsApp ਹੈ, WhatsApp ਤੇ ਪੇਮੈਂਟ ਵੀ ਹੁੰਦੀ ਹੈ।
ਬਿਲਕੁਲ, ਹਾਂ, ਹੋ ਗਈ ਸ਼ੁਰੂ ਹੁੰਦੀ।
ਇਹਦੀ ਇਹਦੀ ਜਿਹੜੀ ਪੇਮੈਂਟ ਵਾਲੀ ਹੈ ਯੂਨਿਟ ਹੈ, ਇਹ ਕਿਸੇ ਹੋਰ ਥਾਂ ਤੇ ਹੈ।
ਓਕੇ
ਜਿਹੜੀ ਇਹਦੀ ਡਾਟਾ ਐਂਡ ਮੋਡੀਫਾਈ ਵਾਲੀ ਯੂਨਿਟ ਹੈ, ਕਿਸੇ ਹੋਰ ਥਾਂ ਤੇ ਹੈ। ਜਿਹੜੀ ਇਹਦੀ ਵੀਡੀਓ ਕਾਲ ਵਾਲੀ ਯੂਨਿਟ ਹੈ, ਉਹ ਕਿਸੇ ਹੋਰ ਥਾਂ ਤੇ ਹੈ। ਇਹ ਯੂਨਿਟ ਇਕੱਠੀਆਂ ਨਹੀਂ ਹੁੰਦੀਆਂ। ਇੱਕ ਟਰੈਕੇ ਵਾਲੀ ਯੂਨਿਟ ਹੈ, ਉਹ ਹੈਗੀ ਕੈਲੀਫੋਰਨੀਆ 'ਚ। ਜਿੰਨੀਆਂ ਕੰਪਨੀਆਂ ਨੇ ਲਿੰਕਡਇਨ, ਟਵਿੱਟਰ, ਫੇਸਬੁੱਕ, ਇੰਸਟਾਗ੍ਰਾਮ, ਇਹਨਾਂ ਨੂੰ ਸਿਲੀਕੋਨ ਵੈਲੀ ਨਾਮ ਦੀ ਇੱਕ ਆਫਿਸ ਹੈ ਕਹਿ ਲਓ ਜਾਂ ਇੱਕ ਐਸੋਸੀਏਸ਼ਨ, ਉੱਥੇ ਕੰਟਰੋਲ ਹੁੰਦੀ ਹੈ।
ਓਕੇ, ਹੂੰ
ਜਿੰਨੇ ਪ੍ਰੋਵਾਈਡਰ ਨੇ ਇਸ ਗਲੋਬਲੀ, ਤੁਸੀਂ punjab ਸਟੇਟ ਛੱਡ ਕੇ ਹਰਿਆਣੇ ਜਾਓ, ਹਿਮਾਚਲ ਜਾਓ, ਕਿਤੇ ਵੀ ਜਾਓ, ਜਾਂ ਤੁਸੀਂ ਕਿਸੇ ਏਅਰਪੋਰਟ ਤੇ ਜਾਓ, ਤੁਹਾਨੂੰ welcome ਦਾ ਮੈਸੇਜ ਆਉਂਦਾ ਆਉਂਦਾ ਨਾ?
ਹੂੰ ਆਉਂਦਾ ਆਉਂਦਾ ਆਉਂਦਾ।
ਉਹ welcome ਦਾ ਮੈਸੇਜ ਤੁਹਾਨੂੰ ਕੌਣ ਭੇਜਦਾ? Provider through Silicon Valley. ਇਸ ਦੁਨੀਆ ਦੇ ਵਿੱਚ ਕੋਈ ਬੰਦਾ ਜੇ ਇਹ ਕਹਿੰਦਾ ਕਿ ਮੇਰੀ ਲੋਕੇਸ਼ਨ ਕਿਸੇ ਨੂੰ ਨਹੀਂ ਪਤਾ, ਤਾਂ ਉਹ ਬੰਦਾ ਬੇਵਕੂਫ ਹੈ, ਕਿਉਂਕਿ ਸਿਲੀਕੋਨ ਵੈਲੀ ਸਭ ਦੀ ਲੋਕੇਸ਼ਨ ਟਰੈਕ ਕਰਦੀ ਹੈ। ਸਿਲੀਕੋਨ ਵੈਲੀ ਦੇ ਵਿੱਚ ਤੁਸੀਂ ਜੋ ਜੋ ਕਿਤੇ ਵੀ ਜਾ ਰਹੇ ਹੋ, ਉੱਥੇ ਉਹ ਦਿਖ ਰਿਹਾ ਹੈ with time zone. India the time zone ਕੀ ਹੈ, ਕੈਨੇਡਾ ਦੀ, ਅਮਰੀਕਾ, ਆਸਟ੍ਰੇਲੀਆ, ਸਾਰਿਆਂ ਦੀ ਟਾਈਮ ਜ਼ੋਨ ਅਲੱਗ ਹੈ, ਪਰ ਉੱਥੇ ਤੁਹਾਡੀ activity time zone with time zone ਦੇਖੀ ਜਾਂਦੀ ਹੈ ਵੀ ਤੁਸੀਂ ਕਿੱਥੋਂ ਤੋਂ ਕਿੱਥੇ ਤੱਕ ਟਰੈਵਲ ਕਰ ਰਹੇ ਹੋਗੇ।
ਓਕੇ,
ਸਮਝ ਗਏ ਨਾ? ਇਹ ਇਹ ਹੁਣ ਆਪਣੇ ਤੱਕ ਪਹੁੰਚਣ ਵਾਸਤੇ ਅਲਾਰਮ, ਟਾਈਮ ਜ਼ੋਨ, ਕੈਲੰਡਰ ਇਹਦੇ ਥਰੂ ਹੀ ਹੋਊਗਾ। ਕੈਲੰਡਰ ਬਾਈ ਡਿਫਾਲਟ ਐਪ ਹੁੰਦੀ ਹੈ, ਕੈਲੰਡਰ ਨੂੰ ਤੁਸੀਂ ਇੰਸਟਾਲ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ ਬਿਲਕੁਲ।
ਜੇ ਤੁਸੀਂ ਇੰਸਟਾਲ ਕਰੋਗੇ, ਫੋਨ ਨੂੰ ਰੂਟ ਕਰ ਫੋਨ ਨੂੰ ਰੂਟ ਕਰਨਾ ਪੈਣਾਗਾ, ਜੇ ਆਈਫੋਨ ਨੂੰ ਕਰੋਗੇ ਤਾਂ ਜੇਲ ਬ੍ਰੇਕ ਕਰਨਾ ਪੈਣਾਗਾ।
ਹੂੰ ਬਿਲਕੁਲ।
ਠੀਕ ਹੈ? ਉਹ ਓਪਨ ਰਿਸੋਰਸ ਹੋ ਜਾਊਗਾ, ਉਹ ਕੰਪਨੀ ਦੀ ਪਾਲਿਸੀਆਂ ਜਾਂ ਟਰਮ ਐਂਡ ਕੰਡੀਸ਼ਨ ਤੋਂ ਬਾਹਰ ਹੋ ਜਾਊਗਾ,
ਹੂੰ ਉਹ ਜਿਵੇਂ ਕਿ ਉਹਦੇ ਅਧਿਕਾਰ ਖੇਤਰ ਤੋਂ ਬਾਹਰ ਹੋ ਜੂ।
ਅਧਿਕਾਰ ਖੇਤਰ ਤੋਂ ਬਾਹਰ ਹੋ ਜਾਊਗਾ। ਹੁਣ ਯਾਰ ਮੈਂ ਇੱਕ ਦੇਖੋ, ਪਿੱਛੇ ਜੇ ਮੇਰੇ ਕੋਲੇ ਦੋ ਤਿੰਨ ਬੰਦਿਆਂ ਦੇ ਫੋਨ ਆਏ, ਤੁਸੀਂ ਮੇਰੇ ਨੰਬਰ ਦਿੱਤੇ ਸੀਗੇ।
ਹੂੰ ਬਿਲਕੁਲ।
ਉਹ ਬੰਦਿਆਂ ਨੇ ਮੈਨੂੰ ਇੱਕੋ ਹੀ ਗੱਲ ਕਹਿਣੀ ਸੀ, ਦੋਏ ਬੰਦਿਆਂ ਨੇ ਸੇਮ ਗਲਤੀ ਕੀਤੀ ਕਿ ਉਹਨਾਂ ਨੇ ਕਰੈਕ ਐਪ ਆਪਦੇ ਫੋਨ 'ਚ ਇੰਸਟਾਲ ਕੀਤੀ। ਦੇਖੋ, ਮੈਂ ਤੁਹਾਨੂੰ ਇੱਕ ਵੈਲਿਊ ਸਮਝਾਉਣਾ ਐਪ ਦੀ, ਟਰਮਸ ਐਂਡ ਕੰਡੀਸ਼ਨ ਦੀ।
ਹੂੰ
ਕੋਈ ਕੰਪਨੀ ਐਪ ਬਣਾਉਂਦੀ ਆ, ਠੀਕ ਹੈ, ਉਹਦੀ ਟਰਮਸ ਐਂਡ ਕੰਡੀਸ਼ਨ ਦਿਖਾਈਆਂ ਜਾਂਦੀਆਂ ਨੇ, ਪੜ੍ਹਾਈਆਂ ਜਾਂਦੀਆਂ ਨੇ, ਤੋਂ ਐਪ ਇੰਸਟਾਲ ਕਰਾਈ ਜਾਂਦੀ ਹੈ, ਠੀਕ ਹੈ।
ਬਿਲਕੁਲ ਕਰਾਈ ਜਾਂਦੀ ਹੈ। ਉਹ ਬੰਦਾ ਪੜ੍ਹਦਾ ਨਹੀਂ, ਪਰ ਥੱਲੇ ਆ ਕੇ ਐਕਸੈਪਟ ਇੰਸਟਾਲ ਇਦਾਂ ਹੀ ਕਰਦੇ ਨੇ।
ਪਰ ਉਹ ਤਾਂ ਐਵੇਂ ਹੀ ਕਰ ਦਿੰਦਾ। ਪਰ ਤੁਸੀਂ ਉਹ ਐਪ ਨੂੰ, ਤੁਸੀਂ ਕੋਈ ਵੀ ਐਪ ਮੈਨੂੰ ਹੁਣੀ ਦਿਓ ਲਾਈਵ, ਮੈਂ ਤੁਹਾਨੂੰ ਉਹਦੀ ਟਰਮਸ ਐਂਡ ਕੰਡੀਸ਼ਨ ਬਦਲ ਕੇ ਦਿਖਾਉਣਾਗਾ।
ਹਾਂ। ਹੂੰ
ਮੈਂ ਐਪ ਮੋਡੀਫਾਈ ਕਰਕੇ ਦਿੰਦਾ ਤੁਹਾਨੂੰ ਦਸ ਮਿੰਟ 'ਚ। ਉਦੋਂ ਬਾਅਦ 'ਚੋਂ ਉਹ ਐਪ ਮੈਂ ਪਲੇ ਸਟੋਰ ਤੇ ਨਹੀਂ ਅਪਲੋਡ ਕਰ ਸਕਦਾ। ਵਿਆਹ ਦੇ ਕਾਰਡ ਦੀ ਕੈਪ ਆਉਂਦੀ ਸੀ ਪਿੱਛੇ ਜੇ, ਸਾਰਿਆਂ ਨੂੰ ਵਿਆਹ ਦੇ ਕਾਰਡ ਦੀ, ਵਿਆਹ ਦਾ ਸੀਜ਼ਨ ਚੱਲਿਆ ਨਾ, ਕਿਸੇ ਵੀ ਸੀਜ਼ਨ ਚਲਾ ਲਓ, ਇੱਕ ਐਪ ਆਊਗੀ ਤੁਹਾਨੂੰ WhatsApp ਤੇ।
ਅੱਛਾ। ਹੂੰ ਹੂੰ
ਜਦੋਂ ਤੁਸੀਂ ਉਹਨੂੰ ਇੰਸਟਾਲ ਕਰੋਗੇ ਨਾ, ਉਹਨੂੰ ਰਨ ਕਰਾਉਂਗੇ, ਉਹਤੇ ਚਾਹੇ ਤੁਸੀਂ ਯੈਸ ਤੇ ਕਲਿੱਕ ਕਰੋ, ਚਾਹੇ ਨੋ ਤੇ ਕਲਿੱਕ ਕਰੋ, ਉਹ ਉੱਡ ਜਾਣੀ ਆ, ਉਹ ਤੁਹਾਡੇ ਸਿਸਟਮ 'ਚ ਇੰਸਟਾਲ ਹੋ ਜਾਣੀ ਹੈਗੀ।
ਹੂੰ
ਫੋਨ ਜਦੋਂ ਕਰੈਕ ਐਪ ਤੁਹਾਡੇ ਫੋਨ ਦੇ ਵਿੱਚ ਇੰਸਟਾਲ ਹੋ ਗਈ ਤਾਂ ਸਾਰਾ ਡਾਟਾ ਉਹ ਅਬ ਤੁਹਾਡਾ ਲੈ ਗਈ, ਤੁਹਾਡੇ ਅਕਾਊਂਟ ਜਿੰਨੇ ਐਕਸੈਸ ਉਹਦੇ ਵਿੱਚ ਹੈਗੇ ਨੇ ਸਾਰੇ ਲੈ ਗਈ। ਤੇ ਉਹਨੂੰ ਬਣਾਉਣ ਵਾਸਤੇ ਤੁਹਾਨੂੰ ਮੈਂ ਦੱਸਦਾ ਨਾ, ਉਹਨੂੰ ਬਣਾਉਣ ਵਾਸਤੇ ਕਿਸੇ ਕੰਪਿਊਟਰ ਦੀ ਜ਼ਰੂਰਤ ਹੀ ਨਹੀਂ ਬਾਈ।
ਹੂੰ
ਤੁਹਾਨੂੰ ਮੈਂ ਹੁਣੀ ਲਾਈਵ ਕਰਕੇ ਦਿਖਾ ਦਿੰਦਾ, ਹੁਣੀ ਲਾਈਵ ਐਪ ਪੰਜ ਮਿੰਟ 'ਚ ਇੰਸਟਾਲ ਤੁਹਾਨੂੰ ਮੈਂ ਐਡਿਟ ਕਰਕੇ ਦੇ ਦੇਣਾ।
ਅੱਛਾ।
ਉਹਦੀ ਟਰਮਸ ਐਂਡ ਕੰਡੀਸ਼ਨਸ ਮੈਂ ਤੈਅ ਕਰੂੰਗਾ, ਮੈਂ ਐਡਿਟ ਕਰਕੇ ਤੁਹਾਨੂੰ ਸੈਂਡ ਕਰਨੀ ਹੈ, ਤੁਸੀਂ ਇੰਸਟਾਲ ਕਰਨੀ ਹੈ, ਮੁੜ ਕੇ ਤੁਸੀਂ ਉਹ ਐਪ ਨੂੰ ਲੱਭ ਕੇ ਵੀ ਨਹੀਂ ਦਿਖਾ ਸਕਦੇ ਐਪ ਮੈਨੇਜਰ 'ਚ ਵੀ ਆ ਪਈ ਹੈ।
ਹੂੰ ਤੇ ਉਹ ਪਈ ਹੋਊ ਪਰ ਤੇ ਤੁਸੀਂ ਤੁਸੀਂ ਐਕਸੈਸ ਕਰ ਸਕਦੇ ਹੋ ਫਿਰ?
ਹਾਂ, ਤੁਹਾਡੇ ਸਿਸਟਮ 'ਚ ਰਨ ਹੋਊਗੀ। ਹਾਂ, ਮੈਂ ਸਾਰਾ ਫੋਨ ਤੁਹਾਡਾ ਐਕਸੈਸ ਕਰ ਸਕਦਾ ਜਿੰਨਾ ਮਰਜ਼ੀ, ਲਾਈਵ ਕਿਸੇ ਵੀ ਐਪ ਨੂੰ।
ਇਹ ਇੱਕ ਹੋਰ ਵੀ ਹੈ ਨਾ, ਇਹ ਤਾਂ ਜਿਵੇਂ ਹੁਣ ਜਿਹੜੀ ਕਰੈਕ ਦੀ ਪਰਿਭਾਸ਼ਾ ਆਮ ਲੋਕਾਂ ਦੇ ਵਿੱਚ, ਚਲੋ ਜਿੰਨਾ ਜਦੋਂ ਅਸੀਂ ਵੀ ਡਿਪਲੋਮਾ ਡਿਗਰੀ ਕੀਤੀ ਆ, ਉਦੋਂ ਜਦੋਂ ਚਾਹੇ ਲੈਬ ਦੇ ਵਿੱਚ ਬੈਠੇ ਹੋ ਜਾਂ ਉੱਦਾਂ ਗੱਲਬਾਤ ਚੱਲਦੀ ਕਿ ਯਾਰ ਆਹ ਐਪਲੀਕੇਸ਼ਨ ਕਰ ਲਈ ਜਿਹੜੀ ਪੇਡ ਹੁੰਦੀ ਸੀ, ਉਹ ਕਹਿੰਦੇ ਨਹੀਂ ਯਾਰ ਐਪਲੀਕੇਸ਼ਨ ਹੋ ਗਈ, ਇਹਦਾ ਹੁਣ ਕਰੈਕ ਵਰਜ਼ਨ ਲੱਭ, ਕਰੈਕ ਵਰਜ਼ਨ ਲੱਭ ਕੇ ਪੀਹੀ ਚ ਕੀਤਾ ਜਾਂਦਾ ਉਦੋਂ ਬਾਅਦ ਵੀ ਠੀਕ ਹੈ ਯਾਰ ਹੁਣ ਇਹ ਚੱਲੂ।
ਜਿਹੜੀ ਪੇਡ ਕਰੈਕ।
ਪਰ ਉਦੋਂ ਇਹ ਤਾਂ ਪਤਾ ਹੀ ਨਹੀਂ ਸੀ ਵੀ ਯਾਰ ਇਹ ਇਹ ਕਿੰਨਾ ਘਾਤਕ ਆ, ਕਿੰਨਾ ਗਲਤ ਆ।
ਦੇਖੋ, ਕੋਈ ਵੀ ਐਪ ਜਦੋਂ ਬਣਦੀ ਹੈ ਨਾ, ਮੈਂ ਪਹਿਲਾਂ ਵੀ ਕਹੀ ਸੀ ਗੱਲ ਕਿਸੇ ਬੰਦੇ ਨੇ, ਮੈਂ ਪਿਛਲੇ ਪੋਡਕਾਸਟ 'ਚ, ਕੋਡਿੰਗ 'ਚ ਜਦੋਂ ਕੋਡਿੰਗ ਰਨ ਹੁੰਦੀ ਹੈ ਤਾਂ ਉਹ ਇੱਕ ਭਵਿੱਖਬਾਣੀ ਵਾਲਾ ਕੰਮ ਹੀ ਕਰਦੀ ਹੈ।
ਹੂੰ ਹੂੰ ਅੱਛਾ।
ਠੀਕ ਹੈ ਨਾ? ਐਪ ਹੈ ਜਿਹੜੀ ਜਦੋਂ ਆਪਰੇਟਿੰਗ ਸਿਸਟਮ ਦੇ ਵਿੱਚ ਰਨ ਹੁੰਦੀ ਹੈ ਨਾ, ਤਾਂ ਆਪਰੇਟਿੰਗ ਸਿਸਟਮ ਦਾ ਸਾਰਾ ਜਿਹੜਾ ਐਕਸੈਸ ਹੈ ਉਹ ਐਪ ਕੋਲ ਹੁੰਦਾ ਹੈ ਤੇ ਐਪ ਦਾ ਸਾਰਾ ਐਕਸੈਸ ਆਪਰੇਟਿੰਗ ਸਿਸਟਮ ਕੋਲ ਹੁੰਦਾ ਹੈ।
ਹੂੰ ਹੁੰਦਾ
ਠੀਕ ਹੈ ਨਾ? ਦੇਖੋ, ਜਿਹੜਾ ਆਪਰੇਟਿੰਗ ਸਿਸਟਮ ਹੁੰਦਾ ਹੈ, ਹੁਣ ਆਪਾਂ ਕੰਪਿਊਟਰ ਦੇ ਵਿੱਚ ਯਾਰ ਹਾਰਡਵੇਅਰ ਚੀਜ਼ਾਂ ਹੁੰਦੀਆਂ ਨੇਗੀਆਂ, ਉਹਨਾਂ ਦਾ ਕਮਿਊਨੀਕੇਸ਼ਨ ਕਰਨ ਵਾਸਤੇ ਆਪਾਂ ਨੂੰ ਇੱਕ ਨਾ ਬ੍ਰਿਜ ਦੀ ਲੋੜ ਪੈਂਦੀ ਆ, ਹਾਰਡਵੇਅਰ ਤੋਂ ਸੌਫਟਵੇਅਰ।
ਬਿਲਕੁਲ, ਸੌਫਟਵੇਅਰ,
ਉਹ ਉਹ ਬ੍ਰਿਜ ਕੌਣ ਬਣਾਉਂਦਾ ਹੈਗਾ? Operating system.
Operating system, ਬਿਲਕੁਲ।
ਸਮਝ ਗਏ ਨਾ? ਜਿਹੜਾ ਉਹ ਬ੍ਰਿਜ ਬਣਾਉਂਦਾ, ਜਦੋਂ ਉਹ ਬ੍ਰਿਜ ਦੇ ਉੱਪਰ ਕੋਈ ਵੀ ਐਪ ਖੜ ਕੇ ਦੇਖੂਗੀ ਨਾ, ਤਾਂ ਆਪਰੇਟਿੰਗ ਸਿਸਟਮ ਨੂੰ ਵੀ ਦੇਖੂਗੀ ਤੇ ਹਾਰਡਵੇਅਰ ਨੂੰ ਵੀ ਦੇਖੂਗੀ। ਉਹ ਐਪ ਤੁਹਾਡਾ ਸਾਰਾ ਐਕਸੈਸ ਲਊਗੀ।
ਹੂੰ
ਇਹ ਤਾਂ ਗੱਲ ਵਧੀਆ, ਚਲੋ ਕੰਪਨੀਆਂ ਦੀ ਆਪਾਂ ਐਪ ਯੂਜ਼ ਕਰਦੇ ਆ, ਉਹਨਾਂ ਦੀ ਕੁਝ ਕੰਡੀਸ਼ਨਸ ਹੁੰਦੀਆਂ ਨੇਗੀਆਂ, ਪਰ ਹੁਣ ਤਾਂ ਕੰਪਨੀ ਨੇ ਵੀ ਹੱਦਾਂ ਪਾਰ ਕਰਤੀਆਂ।
ਹੂੰ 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 ਉਹ ਜਿਹੜੀ ਤੁਸੀਂ ਐਪਲੀਕੇਸ਼ਨ ਦੀ ਗੱਲ ਕਰੀ, ਚਲੋ ਉਹ ਤਾਂ ਵੱਖ, ਪੈਨ ਪੈਨ ਫੜਾ ਦੇ ਯਾਰ ਹੁਸਨ ਚੱਕ ਕੇ, ਉਹ ਤਾਂ।
ਫੜਾਈ ਯਾਰ ਬਾਈ।